ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਇਹ ਆਪਾਂ ਸਬਜ਼ੀ ਬਣਾਵਾਂਗੇ ਰੈਸਟੋਰੈਂਟ ਸਟਾਈਲ 'ਚ। ਤੇ ਇਹਦੇ ਲਈ ਮੈਂ ਇੱਕ ਕੌਲੀ ਲਈ ਆ ਮਟਰਾਂ ਦੀ ਤੇ ਦੋ ਮੈਂ ਆਲੂ ਕੱਟ ਕੇ ਤਿਆਰ ਕਰ ਲਏ ਹੈਗੇ। ਇੱਧਰ ਮਸਾਲਾ ਬਣਾਉਣ ਵਾਸਤੇ ਮੈਂ ਲਿਆ ਗਿਆ ਤਿੰਨ ਪਿਆਜ਼ ਲਏ ਹੈਗੇ, ਦੋ ਟਮਾਟਰ ਲਏ ਹੈਗੇ ਤੇ ਇੱਕ ਗੰਢੀ ਮੈਂ ਲਸਣ ਦੀ ਛਿੱਲ ਲਈ ਹੈਗੀ। ਤੇ ਇਹਨਾਂ ਦਾ ਆਪਾਂ ਸਮੂਥ ਪੇਸਟ ਬਣਾ ਲੈਂਦੇ ਆ ਪਹਿਲਾਂ। ਹਾਂਜੀ, ਆਪਾਂ ਇਹਦਾ ਪਹਿਲਾਂ ਪੇਸਟ ਤਿਆਰ ਕਰ ਲੈਂਦੇ ਹੈਗੇ। ਪਿਆਜ਼, ਲਸਣ, ਟਮਾਟਰ। ਹਾਂਜੀ, ਮੈਂ ਕੂਕਰ ਗਰਮ ਧਰ ਲਿਆ ਗਾ। ਇਹ ਸਬਜ਼ੀ ਆਪਾਂ ਕੂਕਰ 'ਚ ਬਣਾਵਾਂਗੇ ਤੇ ਮੈਂ ਪਾਉਂਗੀ ਸਰੋਂ ਦਾ ਤੇਲ। ਤੁਸੀਂ ਸਰੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ ਤੇ ਰਿਫਾਇੰਡ 'ਚ ਵੀ ਬਣਾ ਸਕਦੇ ਹੋ। ਤੇਲ ਆਪਾਂ ਚੰਗੀ ਤਰੀਕੇ ਨਾਲ ਕਲਕਣ ਦਿੰਨੇ ਆ। ਹਾਂਜੀ, ਤੇਲ ਆਪਣਾ ਕਲਕ ਗਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਚਮਚ ਜੀਰੇ ਦਾ। ਇਹ ਸਬਜ਼ੀ ਆਪਾਂ ਬਹੁਤ ਥੋੜੇ ਮਸਾਲੇ ਪਾ ਕੇ ਤਿਆਰ ਕਰਾਂਗੇ, ਪਰ ਇਹਦਾ ਟੇਸਟ ਆ ਜਿਹੜਾ ਬਿਲਕੁਲ ਰੈਸਟੋਰੈਂਟ ਦੀ ਸਬਜ਼ੀ ਵਰਗਾ ਆਵੇਗਾ। ਤੇ ਇੱਕ ਚਮਚਾ ਆਪਾਂ ਪਾਵਾਂਗੇ ਇਹ 'ਚ ਸੌਂਫ ਦਾ। ਜੀ, ਸੌਂਫ ਦਾ ਟੇਸਟ ਹੈ ਇਹਦੇ 'ਚ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ, ਸਬਜ਼ੀ ਦਾ ਸਵਾਦ ਹੀ ਬਦਲ ਜਾਂਦਾ ਸੌਂਫ ਥੋੜੀ ਜਿਹੀ ਪਾਉਣ ਨਾਲ। ਹੁਣ ਆਪਣੀ ਸੌਂਫ ਤੇ ਜਿਹੜਾ ਜੀਰਾ ਕਲਕ ਗਿਆ ਤੇ ਹੁਣ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਸੀ ਉਹ ਪੇਸਟ ਪਾਵਾਂਗੇ। ਹਾਂਜੀ, ਹੁਣ ਆਪਾਂ ਇਹ ਜਿਹੜਾ ਇਹਦੇ 'ਚ ਲਸਣ ਦਾ, ਪਿਆਜ਼ ਦਾ ਤੇ ਟਮਾਟਰ ਦਾ ਪੇਸਟ ਪਾਇਆ ਨੇ, ਇਹਨੂੰ ਚੰਗੇ ਤਰੀਕੇ ਨਾਲ ਆਪਾਂ ਭੁੰਨਾਂਗੇ। ਪੇਸਟ ਆ ਜਿਹੜਾ ਭੁੱਜ ਰਿਹਾ ਹੈਗਾ ਤੇ ਇਹਦੇ 'ਚ ਆਪਾਂ ਨਾਲ ਦੀ ਨਾਲ ਮਸਾਲੇ ਐਡ ਕਰ ਦਾਂਗੇ ਤਾਂ ਕਿ ਆਪਣੇ ਮਸਾਲੇ ਆ ਉਹ ਵੀ ਚੰਗੇ ਤਰੀਕੇ ਨਾਲ ਭੁੱਜ ਜਾਣ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਲਾਲ ਮਿਰਚ। ਮਸਾਲੇ ਆ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆਗੇ। ਲਾਲ ਮਿਰਚ ਸਭ ਤੋਂ ਪਹਿਲਾਂ ਪਾਇਆ ਕਰੋ, ਇਹਦੇ ਨਾਲ ਸਬਜ਼ੀ ਦਾ ਕਲਰ ਹੈ ਨਾ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ। ਇਹਨੂੰ ਅੱਧੇ ਕੁ ਮਿੰਟ ਦਾ ਸੇਕ ਲਵਾ ਦਿਆ ਕਰੋ ਪਹਿਲਾਂ ਲਾਲ ਮਿਰਚ ਪਾ ਕੇ। ਹਲਦੀ, ਨਮਕ ਵਗੈਰਾ ਬਾਅਦ ਚ ਪਾਇਆ ਕਰੋ ਤੁਸੀਂ। ਇਹ ਕੂਕਰ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਹੈ ਸਬਜ਼ੀ ਤੇ ਨਾਲੇ ਜ਼ਿਆਦਾ ਟਾਈਮ ਨਹੀਂ ਲੱਗਦਾ। ਹਾਂਜੀ, ਹੁਣ ਆਪਾਂ ਪਾਵਾਂਗੇ ਇੱਕ ਚਮਚ ਹਲਦੀ ਦਾ, ਇੱਕ ਚਮਚ ਨਮਕ ਦਾ। ਗਰਮ ਮਸਾਲਾ ਆਪਾਂ ਬਾਅਦ ਚ ਪਾਵਾਂਗੇ ਸਬਜ਼ੀ ਤਿਆਰ ਹੋਣ ਤੋਂ। ਹੁਣ ਇਹ ਮਸਾਲੇ ਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨ ਲੈਂਦੇ ਆ ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦਾ। ਹਾਂਜੀ, ਆਪਣਾ ਮਸਾਲਾ ਭੁੰਨਦੇ ਨੂੰ 5 ਮਿੰਟ ਹੋ ਚੁੱਕੇ ਹੈਗੇ। ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਆਪਣੇ ਮਸਾਲੇ ਦਾ ਤੇ ਇਹਦੇ ਚੋਂ ਬਹੁਤ ਸੋਹਣੀ ਮਹਿਕ ਆ ਰਹੀ ਹੈਗੀ। ਮਸਾਲਾ ਚੰਗੇ ਤਰੀਕੇ ਨਾਲ ਭੁੱਜ ਗਿਆ ਆਪਣਾ।
ਮਸਾਲਾ ਤੁਸੀਂ ਚੰਗੇ ਤਰੀਕੇ ਨਾਲ ਭੁੰਨਣਾ, ਜਿੰਨਾ ਆਪਾਂ ਜ਼ਿਆਦਾ ਮਸਾਲਾ ਭੁੰਨਾਂਗੇ ਉਨੀ ਸਬਜ਼ੀ ਆਪਣੀ ਟੇਸਟੀ ਬਣੂਗੀ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਪਾਣੀ। 1 ਕੱਪ ਪਾਣੀ ਦਾ ਐਡ ਕਰਾਂਗੇ ਆਪਾਂ ਇਹਦੇ 'ਚ। ਪਾਣੀ ਹੈ ਜਿਹੜਾ ਤੁਸੀਂ ਆਪਦੇ ਹਿਸਾਬ ਦੇ ਮੁਤਾਬਕ ਰੱਖਣਾ, ਮਤਲਬ ਕਿ ਜੇਕਰ ਤੁਸੀਂ ਇਹਦੀ ਜਿਹੜੀ ਤਰੀ ਆ ਸੰਘਣੀ ਰੱਖਣਾ ਚਾਹੁੰਦੇ ਆ ਤਾਂ ਥੋੜ੍ਹਾ ਜਿਹਾ ਘੱਟ ਪਾਇਓ ਪਾਣੀ, ਜੇ ਤੁਸੀਂ ਪਤਲੀ ਕਰਨਾ ਚਾਹੁੰਦੇ ਆ ਤਾਂ ਥੋੜ੍ਹਾ ਜਿਹਾ ਵੱਧ ਵੀ ਪਾ ਸਕਦੇ ਆ, ਪਰ ਪਹਿਲਾਂ ਪਾਣੀ ਤੁਸੀਂ ਘੱਟ ਹੀ ਪਾਇਓ, ਕਿਉਂਕਿ ਆਪਾਂ ਇਹਦੀ ਤਰੀ ਬਾਅਦ 'ਚ ਦੇਖ ਕੇ ਥੋੜ੍ਹਾ ਜਿਹਾ ਪਾਣੀ ਗਰਮ ਐਡ ਕਰ ਸਕਦੇ ਹਾਂ ਜੇ ਆਪਾਂ ਨੂੰ ਪਤਲਾ ਕਰਨਾ ਪੈ ਗਿਆ ਤਾਂ। ਹੁਣ ਆਪਾਂ 1 ਕੱਪ ਪਾਣੀ ਦਾ ਪਾਇਆ ਤੇ ਦੇਖੋ ਆਪਣੀ ਤਰੀ ਤੇ ਕਿੱਡਾ ਸੋਹਣਾ ਕਲਰ ਆ ਗਿਆ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਸਬਜ਼ੀ ਆਪਣੀ। ਕੌਲੀ ਮਟਰਾਂ ਦੀ ਹੈ ਜਿਹੜੀ ਮੈਂ ਚੰਗੇ ਤਰੀਕੇ ਨਾਲ ਧੋ ਲਈ ਸੀ, ਮਟਰ ਧੋਤੇ ਐਡ ਕਰਤੇ ਆਪਾਂ। ਇੱਧਰ ਆਲੂ ਆਪਾਂ ਐਡ ਕਰ ਦਾਂਗੇ। ਹਾਂਜੀ, ਆਪਾਂ ਹੁਣ ਕੁੱਕਰ ਦਾ ਢੱਕਣ ਕਰਦੇ ਹਾਂ ਬੰਦ ਤੇ 2 ਵਿਸਲਾਂ ਲਵਾਉਂਦੇ ਆਂਗੇ। ਤੇ ਸਬਜ਼ੀ ਆਪਾਂ ਕੂਕਰ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਾ ਸਕਦੇ ਆਂਗੇ, ਜੇਕਰ ਆਪਣੇ ਕੋਲੇ ਟਾਈਮ ਘੱਟ ਆ ਤਾਂ। ਹਾਂਜੀ, 2 ਵਿਸਲਾਂ ਆਪਣੀਆਂ ਵੱਜ ਚੁੱਕੀਆਂ ਹੈਗੀਆਂ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਦੀ ਭਾਫ ਨੂੰ ਆਪਾਂ ਹੌਲੀ ਹੌਲੀ ਨਿਕਲਣ ਦੇਵਾਂਗੇ। ਵਿਸਲ ਨੂੰ ਚੱਕ ਕੇ ਆਪਾਂ ਭਾਫ ਨਹੀਂ ਕੱਢਾਂਗੇ, ਹੌਲੀ ਹੌਲੀ ਕੱਢਣ ਦੇਵਾਂਗੇ। 5 ਮਿੰਟਾਂ 'ਚ ਭਾਫ ਨਿਕਲ ਜੂਗੀ ਤੇ ਫਿਰ ਆਪਾਂ ਕੂਕਰ ਖੋਲਾਂਗੇ। ਹਾਂਜੀ, ਆਪਣੇ ਕੂਕਰ ਦੀ ਜਿਹੜੀ ਭਾਫ ਆ ਉਹ ਨਿਕਲ ਚੁੱਕੀ ਆ ਤੇ ਹੁਣ ਆਪਾਂ ਕੂਕਰ ਖੋਲ ਕੇ ਸਬਜ਼ੀ ਚੈੱਕ ਕਰਦੇ ਹਾਂ। ਦੇਖੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ ਆਪਣੀ ਦਾ। ਦੇਖੋ, ਹਾਂਜੀ, ਦੇਖੋ ਆਪਣੀ ਸਬਜ਼ੀ ਦਾ ਕਿੰਨਾ ਸੋਹਣਾ ਕਲਰ ਆਇਆ ਹੈਗਾ। ਬਿਲਕੁਲ ਇਹ ਰੈਸਟੋਰੈਂਟ ਦੇ ਦੇਖਣ 'ਚ ਵੀ ਉਸੇ ਤਰ੍ਹਾਂ ਦੀ ਲੱਗ ਰਹੀ ਆ ਤੇ ਖਾਣ 'ਚ ਵੀ ਉਸੇ ਤਰ੍ਹਾਂ ਦਾ ਸਵਾਦ ਆਊਗਾ। ਬਹੁਤ ਵਧੀਆ ਬਣ ਕੇ ਆਪਣੀ ਸਬਜ਼ੀ ਤਿਆਰ ਹੋਈ ਆ। ਇਹਦੇ ਉੱਪਰ ਕੱਟ ਕੇ ਧਨੀਆ ਵੀ ਪਾ ਸਕਦੇ ਹੋ ਤੇ ਕਸੂਰੀ ਮੇਥੀ ਵੀ ਪਾ ਸਕਦੇ ਹੋ। ਮੈਂ ਪਾਉਂਗੀ ਥੋੜ੍ਹੀ ਜਿਹੀ ਕਸੂਰੀ ਮੇਥੀ, ਕਿਉਂਕਿ ਗਰਮੀ ਦੇ ਸੀਜ਼ਨ ਵਿੱਚ ਜਿਹੜਾ ਧਨੀਆ ਗਾ ਉਹ ਫਰੈਸ਼ ਨਹੀਂ ਮਿਲਦਾ ਗਾ। ਕਸੂਰੀ ਮੇਥੀ ਪਾ ਕੇ ਵੀ ਬਹੁਤ ਜ਼ਿਆਦਾ ਵਧੀਆ ਬਣ ਜਾਂਦੀ ਹੈ ਸਬਜ਼ੀ, ਵਧੀਆ ਟੇਸਟ ਆਉਂਦਾ ਗਾ। ਸਬਜ਼ੀ ਆਪਣੀ ਬਿਲਕੁਲ ਤਿਆਰ ਆ। ਹੁਣ ਇਹਨੂੰ ਆਪਾਂ ਸਰਵ ਕਰਦੇ ਆਂਗੇ। ਦੇਖੋ ਕਿੰਨੀ ਵਧੀਆ ਬਣ ਕੇ ਆਪਣੀ ਸਬਜ਼ੀ ਤਿਆਰ ਹੋਈ ਆ। ਮੈਂ ਇਹਦੇ 'ਚ ਅਦਰਕ ਤੇ ਹਰੀ ਮਿਰਚ ਸਕਿਪ ਕੀਤੀ ਹੈ, ਤੁਸੀਂ ਉਹ ਵੀ ਪਾ ਸਕਦੇ ਆ ਪੇਸਟ ਬਣਾਉਣ ਲੱਗੇ। ਮੈਂ ਬੱਚੇ ਨਹੀਂ ਖਾਂਦੇ ਖੁਸ਼ ਹੋ ਕੇ ਤਾਂ ਕਰਕੇ ਸਕਿਪ ਕਰਤੀ। ਤੇ ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਆ। ਵਧੀਆ ਕਲਰ ਆਇਆ ਇਹਦਾ, ਵੇਖਣ 'ਚ ਵੀ ਬਹੁਤ ਸੋਹਣੀ ਬਣੀ ਆ ਤੇ ਖਾਣ 'ਚ ਵੀ ਓਨੀ ਟੇਸਟੀ ਹੈਗੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ।
ਨਾਲੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।